ਕਹਿੰਦਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਤੇ ਗਾਇਕੀ 'ਚ ਵੀ ਪੂਰਾ ਨਾਮ ਆ। ਗਿਆਰਾਂ ਕੁੜੀਆਂ ਦਾ ਵਿਆਹ ਕਰਕੇ ਤੂੰ ਦਿਲ ਜਿੱਤ ਲਿਆ। Gulab Sidhu ਬਾਈ, ਤੇਰੀ ਸੋਚ ਨੂੰ ਸਲਾਮ ਆ।
ਆਏ
ਕਹਿੰਦਾ ਉਨੱਤੀ ਮਈ ਦਾ ਦਿਨ ਤੈਨੂੰ ਚਾਹਣ ਵਾਲਿਆਂ ਲਈ ਰਾਤ ਕਰ ਕਹਿੰਦਾ ਉਨੱਤੀ ਮਈ ਦਾ ਮਾੜਾ ਦਿਨ ਚੜਿਆ, ਜਿਹਨੇ ਕੱਲਾ ਕਰਾ ਮਾਪਿਆਂ ਦਾ ਪੁੱਤ ਖਾ ਲਿਆ। ਬੇਸ਼ੱਕ ਤੂੰ ਦੁਨੀਆ ਤੇ ਨਹੀਂ, ਪਰ ਸਾਡੇ ਦਿਲਾਂ 'ਚ ਜਿੰਦਾ ਰਹੇਗਾ ਬਾਈ ਮੂਸੇ ਵਾਲਿਆ। ਕਹਿੰਦਾ ਉਨੱਤੀ ਮਈ ਦਾ ਦਿਨ ਤੈਨੂੰ ਚਾਹਣ ਵਾਲਿਆਂ ਲਈ ਰਾਤ ਕਾਲੀ ਹੋ ਗਿਆ। ਜਦੋਂ ਦਾ ਤੂੰ ਬਾਈ ਗਿਆ ਨਾ ਇਸ ਦੁਨੀਆ ਤੋਂ, ਸਾਨੂੰ ਐਦਾਂ ਲੱਗਦਾ ਜਿਵੇਂ ਜੱਗ ਸਾਰਾ ਖਾਲੀ ਹੋ ਗਿਆ। ਕਹਿੰਦਾ ਜੰਮਿਆ ਪਲਿਆ ਪਿੰਡਾਂ 'ਚ ਸੀ, ਨਾਂ ਪੂਰਾ ਵਰਲਡ 'ਚ ਕਮਾਇਆ ਸੀ, ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨਗੇ ਉਹੀ ਵੱਢੋਗੇ। ਕਹਿੰਦਾ ਘਰ ਵਾਲੀ ਦੇ ਪਿੱਛੇ ਲੱਗ ਕੇ ਛਕੇ ਭਰਾਵਾਂ ਨੂੰ ਨਹੀਂ ਛੱਡੀਦਾ ਤੇ ਮਾਪਿਆਂ ਨੂੰ ਘਰੋਂ ਕਦੇ ਬਾਹਰ ਨਹੀਂ ਕੱਢੀਦਾ। ਸੋਚ ਸਮਝ ਕੇ ਸਾਂਭ ਲੈ ਮਾਪੇ, ਨਹੀਂ ਤਾਂ ਬੀਤੇ ਵਕਤ ਨੂੰ ਪਛਤਾਏਂਗਾ। ਜੇ ਅੱਜ ਤੂੰ ਬੁੱਢੇ ਮਾਪਿਆਂ ਨੂੰ ਰੋਟੀ ਨਾ ਦਿੱਤੀ, ਤੂੰ ਕਿੱਥੋਂ ਨੌ ਪੋਤੀਆਂ ਪੱਕੀਆਂ ਖਾਏਂਗਾ?
ਓ ਵਾਹ ਓਏ ਤੇਰੇ।
ਹੈ ਰੂਹ ਦੀ ਗੱਲਬਾਤ, ਇਹਨੇ ਇਹ ਵੀ ਜੁੜੇ ਨੇ, ਅਸੀਂ ਵੀ ਜੁੜੇ। ਐਮਐਲਏ ਸਾਹਿਬ, ਅੱਜ ਸਾਡੀ ਇੱਕ ਛੋਟੀ ਜਿਹੀ ਰੀਝ ਪੂਰੀ ਜ਼ਰੂਰ ਕਰ ਦਿਓ।
ਭੈਣੇ ਸਤਿ ਸ੍ਰੀ ਅਕਾਲ।
ਤੁਸੀਂ ਵੀ ਆਏ ਹੋ ਲੰਘ ਕੇ ਰਸਤੇ ਵਿੱਚ ਦੀ, ਤੁਹਾਨੂੰ ਵੀ ਲੱਗਿਆ ਹੋਣਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੁਹਾਨੂੰ ਵੀ ਲੱਗਿਆ ਹੋਣਾ ਵੀ ਕੋਈ ਕਮੀ ਹੈਗੀ ਹੈ, ਉਹ ਤੁਸੀਂ ਪੂਰੀ ਕਰਨੀ ਹੈ, ਕਿਉਂਕਿ ਤੁਹਾਨੂੰ ਰੱਬ ਨੇ ਦਾਤੇ ਨੇ ਪਾਣਾ ਬਖਸ਼ੇ। ਆਜੋ ਮਾੜਾ ਜਿਹਾ, ਆਜੋ ਗੁਲਾਬ ਕੋਲੇ ਤੁਸੀਂ। ਇਹਨਾਂ ਦਾ ਬਾਬਾ ਜੀ ਕਰੇ ਗੁਲਸ਼ਨ ਬਾਬਾ ਜੀ ਵੱਲੋਂ ਦੋਨੇ ਸਰਕਾਰਾਂ ਹੀ ਕਰ ਦੇਣਗੇ। ਇਹ ਨੇ ਜੀ ਕੁਲਵੀਰ ਕੋਟ ਭਾਈ, ਇਹਨਾਂ ਦਾ ਬਾਬਾ ਜੀ ਕਰੇ ਗੁਲਸ਼ਨ ਬਾਬਾ ਜੀ ਵੱਲੋਂ ਦੋਨੇ ਸਰਕਾਰਾਂ ਹੀ ਕਰ ਦੇਣਗੇ। ਇਹ ਨੇ ਜੀ ਕੁਲਵੀਰ ਕੋਟ ਭਾਈ, ਇਹਨਾਂ ਦਾ ਬਾਬਾ।
ਵੇ ਅੱਖਾਂ ਚੜੀਆਂ ਕੀ ਸ਼ੱਕਦਾ ਸਮਾਨਾ ਜੱਟੀਏ ਨੀ, ਤੇਰੀ ਜੁੱਤੀ ਥੱਲੇ ਕੀ ਵੇ ਆਓ ਜਮਾਨਾ ਜੱਟੀਏ, ਜਮਾਨਾ ਜੱਟੀਏ।